ਸਰਪ੍ਰਾਈਜ਼!
ਲੈ, ਮੇਰਾ ਪੁੱਤ ਆ ਗਿਆ, ਮੈਂ ਉਹਨੂੰ ਪਾਣੀ ਦਾ ਗਲਾਸ ਦੇ ਕੇ ਆਉਣੀ ਆ।
ਸਰਪ੍ਰਾਈਜ਼? ਕੀ ਲਿਆਏ ਹੋ ਤੁਸੀਂ?
ਗੈਸ ਕਰ ਤੂੰ।
ਲੱਗਦੇ ਤਾਂ ਕੱਪੜੇ ਨੇ।
ਉਹ ਮੈਂ ਤੇਰੇ ਲਈ ਸੂਟ ਲੈ ਕੇ ਆਇਆ, ਉਹ ਵੀ ਪੂਰੇ ਦਸ ਹਜ਼ਾਰ ਰੁਪਏ ਦਾ।
ਦਸ ਹਜ਼ਾਰ ਦਾ ਸੂਟ? ਸੱਚੀ ਸੂਟ ਬਹੁਤ ਸੋਹਣਾ।
ਪਸੰਦ ਆਇਆ ਤੈਨੂੰ?
ਹਾਂਜੀ। ਮੰਮੀ ਵਾਸਤੇ ਕਿਹੜਾ ਸੂਟ ਲੈ ਕੇ ਆਏ ਹੋ ਤੁਸੀਂ?
ਉਹ ਮੰਮੀ ਨੇ ਨਵੇਂ ਸੂਟ ਦਾ ਕੀ ਕਰਨਾ ਹੈ? ਤੇਰੇ ਕੋਲ ਪਿਆ ਹੋਊਗਾ ਕੋਈ ਪੁਰਾਣਾ, ਦੇ ਦੀ।
ਯਾਰ, ਇਹ ਚੰਗਾ ਥੋੜਾ ਲੱਗਦਾ ਵੀ ਮੈਂ ਦਸ ਹਜ਼ਾਰ ਦਾ ਸੂਟ ਪਾ ਕੇ ਜਾਊਂਗੀ ਤੇ ਮੰਮੀ ਪੁਰਾਣਾ ਸੂਟ। ਨਹੀਂ ਨਹੀਂ।
ਉਹ ਯਾਰ, ਮੰਮੀ ਹੁਣ ਬੁਢਾਪੇ 'ਚ ਮਹਿੰਗੇ ਮਹਿੰਗੇ ਸੂਟ ਪਾਉਂਦੀ ਚੰਗੀ ਲੱਗੂਗੀ?
ਚਲੋ ਠੀਕ ਆ ਫਿਰ, ਜਿਵੇਂ ਤੁਸੀਂ ਕਹਿੰਦੇ ਹੋ ਮੈਂ ਉਵੇਂ ਹੀ ਕਰ ਲੈਂਦੀ ਆ। ਬਾਏ ਦਾ ਵੇ, ਆ ਤੁਹਾਡਾ ਲਿਆਂਦਾ ਸੂਟ ਨਾ ਮੈਨੂੰ ਬਹੁਤ ਪਸੰਦ ਆ।
ਉਹ ਪਸੰਦ ਤਾਂ ਆਣਾ ਹੀ ਸੀ, ਤੇਰੇ ਲਈ ਇਹਨੇ ਪਿਆਰ ਨਾਲ ਜੋ ਲੈ ਕੇ ਆਇਆ।
ਹਾਏ ਓ ਰੱਬਾ, ਮੇਰੀ ਤਾਂ ਚੁੰਨੀ ਫਟ ਗਈ। ਉਹ ਮੇਰੇ ਕੋਲ ਤਾਂ ਨਵਾਂ ਸੂਟ ਲੈਣ ਵਾਸਤੇ ਪੈਸੇ ਵੀ ਨਹੀਂ ਹੈਗੇ। ਉਹ ਘਰ ਦਾ ਖਰਚਾ ਤਾਂ ਚਲਾਉਣਾ ਮੁਸ਼ਕਿਲ ਹੋਇਆ ਪਿਆ, ਸੂਟ ਕਿੱਥੋਂ ਲਵਾਂਗੀ?
ਮੰਮੀ ਮੰਮੀ, ਕੱਲ ਨੂੰ ਮੇਰਾ ਜਨਮ ਦਿਨ ਆ, ਮੈਨੂੰ ਨਵੇਂ ਕੱਪੜੇ ਦਵਾ ਦੋਗੇ? ਜੇ ਤੁਸੀਂ ਮੈਨੂੰ ਨਵੇਂ ਕੱਪੜੇ ਨਾ ਦਵਾਏ ਨਾ, ਮੈਂ ਕੱਲ ਨੂੰ ਸਕੂਲ ਨਹੀਂ ਜਾਂਦਾ।
ਉਰੇ ਆ ਮੇਰਾ ਪੁੱਤ, ਕੋਈ ਨਹੀਂ, ਮੈਂ ਤੈਨੂੰ ਨਾ ਕੱਲ ਨੂੰ ਨਵੇਂ ਕੱਪੜੇ ਦਵਾ ਦੂੰਗੀ।
ਮੰਮੀ, ਪੱਕਾ ਨਾ ਦਵਾ ਦੋਗੇ ਨਵੇਂ ਕੱਪੜੇ?
ਹਾਂ ਹਾਂ ਪੁੱਤ, ਤੂੰ ਟੈਨਸ਼ਨ ਕਿਉਂ ਲੈਣਾ, ਮੈਂ ਤੈਨੂੰ ਨਾ ਦਵਾ ਦੂੰਗੀ ਨਵੇਂ ਕੱਪੜੇ। ਚੱਲ ਪੁੱਤ, ਹੁਣ ਨਾ ਤੂੰ ਬਾਹਰ ਜਾ ਕੇ ਖੇਡ। ਹੁਣ ਇਹਨੂੰ ਮੈਂ ਕਿਵੇਂ ਦੱਸਾਂ ਵੀ ਮੇਰੇ ਕੋਲ ਤਾਂ ਪੈਸੇ ਹੀ ਨਹੀਂ ਹੈਗੇ ਕੱਪੜੇ ਲੈ ਕੇ ਦੇਣ ਵਾਸਤੇ। ਮੇਰੇ ਤਾਂ ਆਪਦੇ ਹੀ ਕੱਪੜੇ ਪਾਟੇ ਪਏ ਨੇ। ਦੇਖ ਪੁੱਤ, ਮੈਂ ਤੇਰੇ ਵਾਸਤੇ ਨਾ ਨਵੇਂ ਕੱਪੜੇ ਲੈ ਕੇ ਆਈ ਆ। ਤੂੰ ਕਹਿੰਦਾ ਸੀ ਨਾ ਮੈਂ ਨਵੇਂ ਕੱਪੜੇ ਪਾ ਕੇ ਸਕੂਲ ਜਾਊਂਗਾ। ਪਸੰਦ ਨੇ ਪੁੱਤ ਤੈਨੂੰ?
ਮੰਮੀ, ਬਹੁਤ ਸੋਹਣੇ ਕੱਪੜੇ ਨੇ, ਮੈਂ ਇਹ ਪਾ ਕੇ ਕੱਲ ਨੂੰ ਸਕੂਲ ਜਾਊਂਗਾ।
ਹਾਏ ਮੇਰੇ ਸੋਹਣਾ ਪੁੱਤ।
ਪੁੱਤ, ਲੱਗਦਾ ਮੇਰੇ ਪੁੱਤ ਨੂੰ ਮੇਰੀ ਆਵਾਜ਼ ਨਹੀਂ ਸੁਣਾਈ ਦਿੱਤੀ ਹੋਣੀ। ਚੱਲ ਕੋਈ ਨਹੀਂ, ਮੈਂ ਹੀ ਉਹਦੇ ਕੋਲੇ ਜਾ ਆਉਂਦੀ ਹਾਂ। ਉਹਨੂੰ ਕਹਿੰਦੀ ਆ ਮੈਨੂੰ ਨਾ ਦਵਾਈਆਂ ਲਿਆ ਦੇਵੇ।
ਮਨਦੀਪ, ਆ ਫੜ ਜਲੇਬੀਆਂ, ਤੈਨੂੰ ਪਸੰਦ ਨਹੀਂ ਨਾ?
ਜਲੇਬੀਆਂ ਮੈਨੂੰ ਬਹੁਤ ਪਸੰਦ ਨੇ। ਐਂ ਕਰਦੀ ਆ, ਇਹਨਾਂ 'ਚ ਥੋੜੀਆਂ ਜਲੇਬੀਆਂ ਨਾ ਮੰਮੀ ਨੂੰ ਪਲੇਟ 'ਚ ਪਾ ਕੇ ਦੇ ਆਉਣੀ ਆ।
ਉਹ ਰਹਿਣ ਦੇ ਮੰਮੀ ਨੂੰ ਜਲੇਬੀਆਂ ਦੇਣ ਨੂੰ, ਹੋਰ ਖਾ ਕੇ ਬਿਮਾਰ ਹੋਊਗੀ ਤਾਂ ਹੋਰ ਡਾਕਟਰਾਂ ਨੂੰ ਥਾਂ ਹੋ ਜੂ ਪੈਸੇ ਦੇਣ ਨੂੰ। ਤੂੰ ਐਂ ਕਰ, ਜਲੇਬੀਆਂ ਨਾ ਕਮਰੇ 'ਚ ਲੈ ਜਾ, ਮੈਂ ਵੀ ਆਉਣਾ। ਜੇ ਕਿਤੇ ਮੰਮੀ ਨੇ ਦੇਖ ਲਿਆ ਨਾ ਤੇ ਉਹਨਾਂ ਦਾ ਵੀ ਖਾਣ ਨੂੰ ਮਨ ਕਰੂਗਾ।
ਆਂਟੀ ਜੀ,
ਹਾਂ ਪੁੱਤ।
ਆਹ ਲਓ ਜੀ ਜਲੇਬੀਆਂ ਦਾ ਡੱਬਾ।
ਪੁੱਤ, ਇਹ ਕਿਹੜੀ ਖੁਸ਼ੀ 'ਚ?
ਆਂਟੀ ਜੀ, ਮੈਂ ਨਵੀਂ ਕਾਰ ਲਈ ਆ।
ਵਧਾਈਆਂ ਪੁੱਤ ਤੈਨੂੰ।
ਤੁਹਾਨੂੰ ਵੀ ਆਂਟੀ ਜੀ।
ਨਹੀਂ ਨਹੀਂ, ਮੈਂ ਨਹੀਂ ਇਹ ਖਾਂਦੀ, ਇਹ ਤਾਂ ਮੇਰਾ ਪੁੱਤ ਖਾਊਗਾ, ਉਹਨੂੰ ਤਾਂ ਬਹੁਤ ਪਸੰਦ ਨੇ। ਪੁੱਤ ਜਿੰਦਰ, ਉਰੇ ਆ ਮੇਰੇ ਕੋਲੇ।
ਆਉਣਾ ਮੰਮੀ।
ਆਹ ਦੇਖ ਪੁੱਤ, ਤੇਰੇ ਲਈ ਨਾ ਮੈਂ ਤੇਰੀਆਂ ਮਨਪਸੰਦ ਜਲੇਬੀਆਂ ਲੈ ਕੇ ਆਈ ਆ।
ਜਲੇਬੀ ਹੈ ਮੰਮੀ?
ਹਾਂ ਪੁੱਤ, ਜਲੇਬੀਆਂ ਖਾ ਲੈ ਪੁੱਤ।
ਕੀ ਹੋ ਗਿਆ ਜੀ? ਕੋਈ ਪਰੇਸ਼ਾਨੀ ਆ? ਕੋਈ ਗੱਲ ਆ?
ਯਾਰ ਉਹ ਨਾ।
ਕੀ ਹੋ ਗਿਆ ਪੁੱਤ, ਤੂੰ ਇੰਨਾ ਪਰੇਸ਼ਾਨ ਕਿਉਂ? ਪੁੱਤ, ਤੇਰੇ ਵਾਸਤੇ ਪਾਣੀ ਲੈ ਕੇ ਆਵਾਂ?
ਉਹ ਮੰਮੀ, ਜਾਓ ਇੱਥੋਂ, ਮੇਰਾ ਸਿਰ ਪਹਿਲਾਂ ਹੀ ਦਰਦ ਕਰ ਰਿਹਾ ਹੈ, ਨਾਲੇ ਤੁਸੀਂ ਮੇਰੀ ਪਰੇਸ਼ਾਨੀ ਨੂੰ ਸੋਲਵ ਨਹੀਂ ਕਰ ਸਕਦੇ, ਜਾਓ ਇੱਥੋਂ।
ਹੁਣ ਦੱਸੋ, ਕੀ ਕਹਿੰਦੇ ਸੀ ਤੁਸੀਂ?
ਮੇਰੀ ਕੰਪਨੀ ਨਾਲ ਮਨਦੀਪ ਬਹੁਤ ਵੱਡਾ ਨੁਕਸਾਨ ਹੋ ਗਿਆ। ਮਨਦੀਪ, ਕੱਲ ਤੱਕ ਨਾ ਮੈਨੂੰ ਦਸ ਲੱਖ ਰੁਪਏ ਦਾ ਕਿਵੇਂ ਵੀ ਇੰਤਜ਼ਾਮ ਕਰਨਾ ਪਊਗਾ, ਨਹੀਂ ਤਾਂ ਮੇਰੀ ਕੰਪਨੀ ਬਿਲਕੁਲ ਹੀ ਡੁੱਬ ਜੂਗੀ। ਮਨਦੀਪ, ਤੂੰ ਐਂ ਕਰ, ਮੈਨੂੰ ਨਾ ਆਪਣੇ ਸਾਰੇ ਗਹਿਣੇ ਲਿਆ ਦੇ, ਮੈਂ ਉਹਨਾਂ ਨੂੰ ਵੇਚ ਕੇ ਨਾ ਆਪਣੀ ਪ੍ਰੋਬਲਮ ਸੋਲਵ ਕਰ ਲੂੰਗਾ।
ਉਹ ਤੁਸੀਂ ਪਾਗਲ ਤਾਂ ਨਹੀਂ ਹੋ ਗਏ? ਮੈਂ ਤੁਹਾਨੂੰ ਕੋਈ ਗਹਿਣੇ ਗੁਣੇ ਨਹੀਂ ਦੇਣ ਵਾਲੀ, ਉਹ ਵੀ ਵੇਚਣ ਵਾਸਤੇ ਕਦੇ ਵੀ ਨਹੀਂ।
ਉਹ ਤੂੰ ਟੈਨਸ਼ਨ ਕਿਉਂ ਲੈਣੀ ਹੈ? ਜਦੋਂ ਕੰਮ ਚੱਲ ਗਿਆ ਮੈਂ ਤੇਰੇ ਗਹਿਣੇ ਫੇਰ ਬਣਵਾ ਦੂੰਗਾ।
ਅੱਜ ਤਾਂ ਤੁਸੀਂ ਗਹਿਣੇ ਵੇਚਣ ਦੀ ਗੱਲ ਕਰਤੀ, ਪਰ ਜੇ ਅੱਗੇ ਤੋਂ ਮੇਰੇ ਗਹਿਣਿਆਂ ਤੇ ਨਜ਼ਰ ਰੱਖੀ ਆ ਨਾ, ਤਾਂ ਮੇਤੋਂ ਬੁਰਾ ਕੋਈ ਨਹੀਂ ਹੋਊਗਾ। ਨਾਲੇ ਤੁਹਾਡੇ ਕੰਮ 'ਚ ਲਾਸ ਹੋ ਰਿਹਾ ਜਾਂ ਪ੍ਰੋਫਿਟ ਹੋ ਰਿਹਾ, ਉਹਦੇ ਤੋਂ ਮੈਨੂੰ ਕੋਈ ਫਰਕ ਨਹੀਂ ਪੈਂਦਾ। ਹੂੰ।
ਮਨਦੀਪ।
ਜਿੰਦਰ ਪੁੱਤ, ਆ ਲੈ ਗਹਿਣੇ, ਇਹਨਾਂ ਨੂੰ ਵੇਚ ਕੇ ਨਾ ਤੂੰ ਆਪਦਾ ਸਾਰਾ ਕਰਜ਼ਾ ਲਾਹ ਲਾ। ਉਹ ਤੂੰ ਕਹਿ ਰਿਹਾ ਸੀ ਨਾ ਬਹੂ ਨੂੰ ਵੀ ਦਸ ਕੁ ਲੱਖ ਰੁਪਏ ਦੀ ਜ਼ਰੂਰਤ ਆ, ਫੇਰ ਪੁੱਤ ਤੂੰ ਵੇਚ ਦੇ ਇਹਨਾਂ ਨੂੰ। ਜਦੋਂ ਤੱਕ ਤੇਰੀ ਮਾਂ ਤੇਰੇ ਨਾਲ ਆ ਨਾ, ਤੈਨੂੰ ਕਦੇ ਔਖਾ ਨਹੀਂ ਹੋਣ ਦਿੰਦੀ।
ਮੰਮੀ, ਮੈਨੂੰ ਮਾਫ ਕਰ ਦਿਓ, ਮੈਂ ਨਾ ਘਰ ਵਾਲੀ ਦੇ ਪਿਆਰ 'ਚ ਅੰਨ੍ਹਾ ਹੋ ਗਿਆ ਸੀ। ਮੰਮੀ, ਮੈਂ ਭੁੱਲ ਗਿਆ ਸੀ ਕਿ ਮੈਂ ਤੁਹਾਡਾ ਪੁੱਤ ਹਾਂ ਤੇ ਮੈਨੂੰ ਪੁੱਤ ਹੋਣ ਦੇ ਸਾਰੇ ਫਰਜ਼ ਨਿਭਾਉਣੇ ਚਾਹੀਦੇ ਨੇ, ਤੇ ਤੁਸੀਂ ਮੇਰੇ ਵਾਸਤੇ ਕਿੰਨੇ ਸੈਕਰੀਫਾਈਸ ਕੀਤੇ ਨੇ, ਤੇ ਅੱਜ ਮੈਂ ਜਿਹੜੀ ਵੀ ਜਗ੍ਹਾ ਤੇ ਆ ਸਿਰਫ ਤੁਹਾਡੇ ਕਰਕੇ ਆ। ਮੰਮੀ, ਮੈਨੂੰ ਮਾਫ ਕਰ ਦਿਓ।
ਕੋਈ ਗੱਲ ਨਹੀਂ ਪੁੱਤ, ਗਲਤੀ ਤਾਂ ਬੱਚਿਆਂ ਤੋਂ ਹੀ ਹੁੰਦੀ ਹੈ। ਤੂੰ ਆਪਦੀ ਗਲਤੀ ਮੰਨ ਲਈ ਨਾ, ਮੇਰੇ ਲਈ ਤਾਂ ਇਹੀ ਬਹੁਤ ਆ। ਨਾਲੇ ਉਹੀ ਤੂੰ ਤਾਂ ਮੇਰਾ ਛੋਟਾ ਜਿਹਾ ਜਿੰਦਰ ਆ ਨਾ।
ਹਾਂ ਮੰਮੀ।
ਸਤਿ ਸ਼੍ਰੀ ਅਕਾਲ ਜੀ। ਵੈਸੇ ਤਾਂ ਇਹ ਵੀਡੀਓ ਆਪਣੇ ਆਪ 'ਚ ਇੱਕ ਬਹੁਤ ਵੱਡਾ ਮੈਸੇਜ ਆ, ਪਰ ਫਿਰ ਵੀ ਮੈਂ ਕਹਿਣਾ ਚਾਹੁੰਦੀ ਆ ਕਿ ਕਦੇ ਵੀ ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਸਾਡੀ ਖਾਤਰ ਸਾਡੇ ਮਾਪੇ ਨੇ ਕੀ ਕੀ ਕੀਤਾ। ਸੋ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਸਾਡਾ ਦਿੱਤਾ ਮੈਸੇਜ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ। ਸੋ ਆਪਣੇ ਵਿਚਾਰ ਕਮੈਂਟਾਂ 'ਚ ਦੇਣਾ ਨਾ ਭੁੱਲਿਓ ਜੀ, ਪੇਜ ਨੂੰ ਫੋਲੋ ਵੀ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।